ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਅਹੁਦੇ ਤੋਂ ਹਟਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਇੱਕ ਪਾਸੇ ਪੰਜ ਮੈਂਬਰੀ ਕਮੇਟੀ ਨੇ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਹੈ ਕਿ ਹਰਜਿੰਦਰ ਸਿੰਘ ਧਾਮੀ ਮੁੜ 7 ਮੈਂਬਰੀ ਕਮੇਟੀ 'ਚ ਸ਼ਾਮਲ ਹੋਣਗੇ ਤੇ ਉਹਦੇ ਨਾਲ ਹੀ ਪੰਥਕ ਜਥੇਬੰਦੀਆਂ ਦੇ ਵੱਲੋਂ ਦਲਜੀਤ ਚੀਮਾ, ਮਹੇਸ਼ਇੰਦਰ ਗਰੇਵਾਲ ਤੇ ਕੁਲਵੰਤ ਸਿੰਘ ਮੰਨਣ ਨੂੰ ਪੰਥ 'ਚੋਂ ਛੇਕਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਹੋਰ ਵੀ ਕਈ ਪੰਥਕ ਸਿਆਸਤ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਸਤਿ ਸ਼੍ਰੀ ਅਕਾਲ ਸਰ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਲਗਾਤਾਰ ਹਟਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਇਸ ਤੇ ਗਿਆਨੀ ਰਘਬੀਰ ਸਿੰਘ ਦਾ ਇੱਕ ਬਿਆਨ ਵੀ ਆਇਆ ਸੀ, ਜਦੋਂ ਉਹਨਾਂ ਨੂੰ ਸਵਾਲ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਕੱਪੜੇ ਬੈਗ 'ਚ ਪਾ ਲਏ ਨੇ। ਤੇ ਕੀ ਲੱਗਦਾ ਹੈ ਕਿ ਹੁਣ ਜਥੇਦਾਰ ਨੂੰ ਹਟਾਉਣ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਪੂਰੀਆਂ ਹੋ ਚੁੱਕੀਆਂ ਨੇ ਤੇ ਕੀ ਜਥੇਦਾਰ ਹੁਣ ਬਦਲ ਸਕਦੇ ਨੇ?
ਬੇਸਿਕਲੀ ਇਹਦੇ ਵਿੱਚ ਦੋ ਗੱਲਾਂ ਨੇ ਜੀ। ਬਾਰ-ਬਾਰ ਦਬਾਅ ਪਾਇਆ ਜਾ ਰਿਹਾ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਾਪਸ ਆਉਣ, ਵਾਪਸ ਆ ਕੇ ਆਪਣਾ ਅਹੁਦਾ ਸੰਭਾਲਣ। ਜੇ ਉਹ ਵਾਪਸ ਆਉਂਦੇ ਆ ਤੇ ਜਥੇਦਾਰ ਅਕਾਲ ਤਖਤ ਦੀ ਛੁੱਟੀ ਨਹੀਂ ਹੋਵੇਗੀ, ਉਹ ਛੁੱਟੀ ਨਹੀਂ ਕਰਨਗੇ। ਲੇਕਿਨ ਬਾਦਲ ਦਲ ਵਾਸਤੇ ਹੁਣ ਜਿਹੜਾ ਵਾ ਉਹਦੀ ਛੁੱਟੀ ਜਥੇਦਾਰ ਦੀ ਕਰਨੀ ਗਲੇ ਦੀ ਹੱਡੀ ਬਣਿਆ ਪਿਆ ਵਾ। ਉਹ ਮਹਿਸੂਸ ਕਰਦੇ ਆ ਜਿਸ ਤਰੀਕੇ ਨਾਲ ਜਥੇਦਾਰ ਨੇ ਇਹ ਹੁਕਮ ਦੇ ਦਿੱਤਾ ਵੀ ਜਿਹੜੀ ਭਰਤੀ ਕੀਤੀ ਬਾਦਲ ਦਲ ਨੇ, ਉਹਨਾਂ ਨੇ 7 ਮੈਂਬਰੀ ਕਮੇਟੀ ਨੂੰ ਅੱਖੋਂ ਪਰੋਖੇ ਕਰਕੇ ਕੀਤੀ ਹੈ, ਇਸ ਲਈ ਉਹ ਭਰਤੀ ਰੱਦ ਕੀਤੀ ਜਾਂਦੀ ਹੈ। ਤੇ 7 ਮੈਂਬਰੀ ਕਮੇਟੀ ਨੂੰ ਕਿਹਾ ਜਿਹਨਾਂ 'ਚ 5 ਰਹਿ ਗਏ ਨੇ
ਜੀ,
5 ਨੂੰ ਇਹ ਗੱਲ ਕਹੀ ਆ ਵੀ ਤੁਸੀਂ ਆਪਣੀ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਇਹਦੇ ਨਾਲ ਜਿਹੜੀ ਬਾਦਲ ਦਲ ਦੇ ਵਿੱਚ ਪੂਰੀ ਤਰ੍ਹਾਂ ਸੁਸਰੀ ਛਾ ਗਈ ਆ, ਅਜੇ ਤੱਕ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ। ਅਰਸ਼ਦੀਪ ਸਿੰਘ ਕਲੇਰ ਜਿਹੜੇ ਆਪਣੇ ਇਹਨਾਂ ਦੇ ਮੁੱਖ ਬੁਲਾਰੇ ਕਹੇ ਜਾਂਦੇ, ਉਹ ਵੀ ਬੋਲਦੇ ਨਹੀਂ। ਜੇ ਕੋਈ ਹੋਰ ਹੈ ਤਾਂ ਉਹ ਵੀ ਕੋਈ ਗੋਲਮੋਲ ਵਿਛਾ ਕੇ ਬਿਆਨ ਦੇਵੇ, ਕੋਈ ਸਿੱਧੇ ਰੂਪ 'ਚ ਕੋਈ ਬੋਲਣ ਲਈ ਤਿਆਰ ਨਹੀਂ ਹੈਗਾ। ਇਹਦਾ ਮਤਲਬ ਇਹ ਆ ਵੀ ਜਥੇਦਾਰ ਨੇ ਵੀ ਤਹੱਈਆ ਕਰ ਲਿਆ, ਭਾਈ ਜੇ ਤੁਸੀਂ ਅਕਾਲ ਤਖਤ 2 ਦਸੰਬਰ ਦੇ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਨਹੀਂ ਕਰੋਗੇ ਤੇ ਫਿਰ ਸਾਨੂੰ ਸਖਤ ਕਾਰਵਾਈ ਕਰਨੀ ਮਜਬੂਰ ਹੈ, ਤੇ ਉਹ ਕਾਰਵਾਈ ਉਹਨਾਂ ਕਰ ਦਿੱਤੀ ਹੈ। ਜਿਹੜੀ 5 ਮੈਂਬਰੀ ਰਹਿ ਗਈ ਸੱਤਾਂ ਦੇ ਵਿੱਚੋਂ, ਉਹਨਾਂ ਦੀ ਕੱਲ ਮੀਟਿੰਗ ਆ, ਉਹ ਕੱਲ ਸਵੇਰੇ 11 ਵਜੇ ਆ ਕੇ ਅਕਾਲ ਤਖਤ ਤੇ ਪਹਿਲਾਂ ਅਰਦਾਸ ਕਰਨਗੇ। ਉਸ ਤੋਂ ਬਾਅਦ ਜਥੇਦਾਰ ਅਕਾਲ ਤਖਤ ਨਾਲ ਮੁਲਾਕਾਤ ਕਰਕੇ ਆਪਣੀ ਮੀਟਿੰਗ ਕਰਕੇ ਤੇ ਭਰਤੀ ਦਾ ਐਲਾਨ ਕਰ ਦੇਣਗੇ। ਜੇ ਉਹ ਭਰਤੀ ਸ਼ੁਰੂ ਕਰ ਦਿੰਦੇ ਆ ਤੇ ਫਿਰ ਜਿਹੜੀ ਭਰਤੀ ਬਾਦਲ ਦਲ ਨੇ ਹੁਣ ਤੱਕ ਕੀਤੀ, ਜਿਹੜਾ ਦਾਅਵਾ ਕਰ ਰਹੇ ਵੀ ਅਸੀਂ 33 ਲੱਖ ਦੀ ਭਰਤੀ ਕਰ ਲਈ ਆ, ਜਦੋਂ ਕਿ ਜਦੋਂ ਪਿੰਡਾਂ 'ਚ ਪੁੱਛੀਦਾ, ਉਹ ਕਹਿੰਦੇ ਕਿਹੜੀ ਭਰਤੀ, ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ। ਕੀਤਾ ਇਹਨਾਂ ਨੇ ਕੀ? ਇਹਨਾਂ ਕਿਹਾ ਜੀ ਵਿਧਾਨ ਸਭਾ ਦੀਆਂ ਲਿਸਟਾਂ ਕੱਢ ਲਓ। ਜਿਸ ਤਰੀਕੇ ਨਾਲ ਇਹਨਾਂ ਨੇ 2011 ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਈਆਂ ਸੀਗੀਆਂ, ਉਸੇ ਪੈਟਰਨ ਤੇ ਹੁਣ ਇਹਨਾਂ ਕਿ ਲਿਸਟਾਂ ਕੱਢ ਲਓ ਤੇ ਤੁਸੀਂ ਸਿੰਘ ਤੇ ਕੌਰ ਲੱਗਾ ਨਾਲ ਨਾਲ ਸਭ ਬਣਾ ਦਿਓ ਵੋਟਾਂ, ਤੁਸੀਂ ਭਰਤੀ ਕਰ ਲਓ ਤੁਸੀਂ। ਹੁਣ ਉਹ ਭਰਤੀ ਜੇ ਹੋ ਗਈ ਆ ਤੇ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਵੀ ਨਵੀਂ ਭਰਤੀ ਜਿਹੜੀ ਆ ਉਹ ਇਹ ਰੱਦ ਕੀਤੀ ਜਾਂਦੀ ਹੈ, ਨਵੀਂ ਭਰਤੀ ਪੰਜ ਮੈਂਬਰੀ ਕਮੇਟੀ ਕਰੂਗੀ, ਇਹਨਾਂ ਦੇ ਵਿੱਚੋਂ ਕਿਸੇ ਨੂੰ ਕਨਵੀਨਰ ਬਣਾਇਆ ਜਾ ਸਕਦਾ। ਤੇ ਕੱਲ੍ਹ ਉਮੀਦ ਆ ਜਦੋਂ ਇਹ ਜਥੇਦਾਰ ਅਕਾਲ ਤਖਤ ਨੂੰ ਮਿਲਣਗੇ ਤੇ ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਨਵੀਨਰ ਬਣਾ ਦਿੱਤਾ ਜਾਊਗਾ। ਜੇ ਉਹ ਲੋੜ ਮਹਿਸੂਸ ਕਰਨਗੇ ਤੇ ਦੋ ਬੰਦੇ ਹੋਰ ਲੈ ਸਕਦੇ ਨੇ। ਇਸ ਕਰਕੇ ਅਕਾਲੀ ਦਲ ਬਾਦਲ ਵਾਸਤੇ ਹੁਣ ਗਲੇ ਦੀ ਹੱਡੀ ਬਣ ਗਈ ਆ। ਤੇ 7 ਤਰੀਕ ਨੂੰ ਇਹਨਾਂ ਦੀ ਮੀਟਿੰਗ ਆ ਅੰਤਰਿਮ ਕਮੇਟੀ ਦੀ।
ਜੀ।
ਉਸ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਜਿੱਥੇ ਜਿਹੜਾ ਬਜਟ ਇਜਲਾਸ ਇਹਨਾਂ ਦਾ ਇਸ ਮਹੀਨੇ ਦੇ ਅਖੀਰ ਵਿੱਚ ਹੋਣਾ ਹੁੰਦਾ ਵਾ, ਉਹਦੀ ਪ੍ਰਕਿਰਿਆ ਪੂਰੀ ਕੀਤੀ ਜਾਏਗੀ। ਉਸ ਬਜਟ ਇਜਲਾਸ ਨੂੰ ਬਕਾਇਦਾ ਤੌਰ ਤੇ ਪ੍ਰਵਾਨਗੀ ਦਿੱਤੀ ਹੈ ਵੀ ਕਿੰਨੇ ਕਰੋੜ ਦਾ ਹੋਣਾ, ਲੇਕਿਨ ਇਜਲਾਸ ਜਿਹੜਾ ਵਾ ਉਹ ਇਹਨਾਂ ਦਾ ਇਸ ਮਾਜੇ 30 ਮਾਰਚ ਨੂੰ ਹੋਵੇ ਜਾਂ 31 ਮਾਰਚ ਨੂੰ ਹੋਵੇ, ਕਿਸੇ ਦਿਨ ਵੀ ਹੋ ਸਕਦਾ। ਸ਼੍ਰੋਮਣੀ ਕਮੇਟੀ ਦੇ ਦੋ ਹੀ ਜਨਰਲ ਇਜਲਾਸ ਹੁੰਦੇ ਆ ਹਰ ਸਾਲ, ਇੱਕ ਮਾਰਚ 'ਚ ਬਜਟ ਇਜਲਾਸ ਹੁੰਦਾ ਤੇ ਇੱਕ ਨਵੰਬਰ ਦੇ ਵਿੱਚ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਪ੍ਰਧਾਨਗੀ ਤੇ ਹੋਰ ਅਹੁਦੇਦਾਰੀ ਚੋਣ ਦਾ ਹੁੰਦਾ। ਹੁਣ ਇਹਦੇ ਵਿੱਚ ਜੇ ਇਹ ਉਸ 7 ਜਿਹੜੀ ਮਾਰਚ ਦੀ ਮੀਟਿੰਗ ਹੋਣੀ ਆ, ਉਹਦੇ ਵਿੱਚ ਜਥੇਦਾਰ ਨੂੰ ਘਰ ਨਹੀਂ ਤੋਰਦੇ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਸ਼ੁਰੂ ਕਰ ਦਿੰਦੀ ਤੇ ਇਹਨਾਂ ਦੀ ਕੀਤੀ ਹੋਈ ਭਰਤੀ ਨਿਲ ਗਿਣੀ ਜਾਊਗੀ। ਹੁਣ ਕੋਸ਼ਿਸ਼ ਇਹਨਾਂ ਦੀ ਹੋਏਗੀ ਕੋਈ ਆਪਣੀ ਕਿਸਮ ਦਾ ਜਥੇਦਾਰ ਲਿਆ ਕੇ, ਜਿਹੜੇ ਗਿਆਨੀ ਰਘਬੀਰ ਸਿੰਘ ਨੇ ਬਿਆਨ ਦਿੱਤਾ ਵੀ ਇਹ ਭਰਤੀ ਸ਼ੁਰੂ ਕਰਨ, ਆਪਣੀ ਪਹਿਲੀ ਭਰਤੀ ਰੱਦ ਕੀਤੀ ਜਾਂਦੀ ਹੈ, ਆਪਣੀ ਕਿਸਮ ਦਾ ਇੱਕ ਜਥੇਦਾਰ ਲਿਆ ਕੇ ਉਹ ਭਰਤੀ ਪਹਿਲੀ ਬਹਾਲ ਕਰਾਉਣਗੇ ਤੇ ਨਵੀਂ ਭਰਤੀ ਕਰਨ ਦੇ ਅਗਲੇ ਜਥੇਦਾਰ ਤੋਂ ਰੋਕ ਲਗਾਉਣਗੇ। ਜੇ ਉਹ ਰੋਕ ਲੱਗ ਜਾਂਦੀ, ਮਾਮਲਾ ਫਿਰ ਡੂੰਘਾ ਹੋ ਜਾਏਗਾ, ਸੰਕਟ ਹੋਰ ਡੂੰਘਾ ਹੋ ਜਾਏਗਾ। ਇਸ ਕਰਕੇ ਜਿਹੜੀ 7 ਤਰੀਕ ਉਹ ਮਹੱਤਵਪੂਰਨ ਆ। ਇਸ ਮੀਟਿੰਗ ਦੇ ਵਿੱਚ ਧਾਮੀ ਸਾਹਿਬ ਨਹੀਂ ਆਉਣਗੇ, ਲੇਕਿਨ ਜੇ ਧਾਮੀ ਸਾਹਿਬ ਆਉਂਦੇ ਤੇ ਫਿਰ ਜਥੇਦਾਰ ਅਕਾਲ ਤਖਤ ਦੀ ਛੁੱਟੀ ਨਹੀਂ ਹੋਏਗੀ ਕਿ ਉਹਨਾਂ ਦਾ ਅਸਤੀਫਾ ਹੀ ਸਿਰਫ ਇਸੇ ਕਰਕੇ ਹੋਇਆ ਸੀ ਵੀ ਭਾਈ ਨੈਤਿਕਤਾ ਦੇ ਆਧਾਰ ਤੇ ਮੈਂ ਅਸਤੀਫਾ ਦਿੰਦਾ ਵੀ ਜਿਹੜੀ ਮੈਂ ਕਾਰਵਾਈ ਕੀਤੀ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਣ ਦੀ, ਉਹਦੇ ਉੱਤੇ ਜਥੇਦਾਰ ਨੇ ਇਹਨੂੰ ਅਨੈਤਿਕ ਦੱਸਿਆ ਵਾ।
ਨਾਲ ਕਿਹਾ ਇਹ ਮੰਦਭਾਗਾ ਵਾ। ਉਹਨਾਂ ਨਿੰਦਾ ਵੀ ਕੀਤੀ, ਇਸ ਕਰਕੇ ਉਹ ਕਹਿੰਦੇ ਜੀ ਮੈਂ ਨੈਤਿਕ ਆਧਾਰ ਤੇ ਅਸਤੀਫਾ ਦਿੱਤਾ ਵਾ। ਹੁਣ ਜੇ ਧਾਮੀ ਸਾਹਿਬ ਵਾਪਸ ਆਉਂਦੇ ਤੇ ਇੱਕ ਤੇ ਜਥੇਦਾਰ ਦੀ ਛੁੱਟੀ ਨਹੀਂ ਹੋਏਗੀ, ਉਹ ਕਹੇਗਾ ਮੈਂ ਨਹੀਂ ਕਰਦਾ, ਤੇ ਦੂਸਰੀ ਵੱਡੀ ਗੱਲ ਥੁੱਕ ਕੇ ਚੁੱਟਣ ਵਾਲੀ ਗੱਲ ਹੋਏਗੀ। ਸੁਖਬੀਰ ਸਿੰਘ ਬਾਦਲ ਆਨੇ ਬਹਾਨੇ ਬੰਦੇ ਤੇ ਭੇਜਦਾ ਉਹਨਾਂ ਨੂੰ, ਲੇਕਿਨ ਅੰਦਰੋਂ ਨਹੀਂ ਚਾਹੁੰਦਾ ਵੀ ਵਾਪਸ ਆਵੇ। ਉਹਨਾਂ ਨੂੰ ਆਪਣੀ ਜਿਹੜੀ ਆ ਮਨ ਮਰਜ਼ੀ ਦਾ ਪ੍ਰਧਾਨ, ਰਬੜ ਦੀ ਮੋਹਰ ਚਾਹੀਦੀ ਹੈ ਵੀ ਜਿੱਥੇ ਮਰਜ਼ੀ ਕੋਲ ਮੋਹਰ ਲਾ ਦਿਓ, ਅੱਖਾਂ ਬੱਧੀਆਂ ਹੋਣ, ਮੋਹਰ ਲਾ ਕੇ ਸਾਈਨ ਕਰੀਏ ਬੰਦਾ, ਇੱਦਾਂ ਬੰਦਾ ਚਾਹੀਦਾ ਉਹਨਾਂ ਨੂੰ। ਤੇ ਧਾਮੀ ਸਾਹਿਬ ਹੈ ਸੀ ਇੱਦਾਂ ਦੇ, ਲੇਕਿਨ ਹੁਣ ਪਿੱਛੇ ਜਿਹੜਾ ਉਹਨਾਂ ਖੰਡਾ ਖੜਕਾਇਆ ਵਾ ਉਹਦੇ ਕਰਕੇ ਉਹਨਾਂ ਨੂੰ ਮੇਰਾ ਉਮੀਦ ਹੈ ਵੀ ਸ਼ਾਇਦ ਵਾਪਸ ਇਹ ਨਾ ਲੈਣ। ਲੇਕਿਨ ਸਾਡੇ ਕੁਝ ਲੋਕ ਕਹੀ ਜਾਂਦੇ ਵੀ ਵਾਪਸ ਆ ਰਹੇ ਨੇ, ਵਾਪਸ ਰਹੇ, ਮੈਨੂੰ ਨਹੀਂ ਲੱਗਦਾ ਵਾਪਸ ਆਉਣਗੇ। ਵਾਪਸ ਆਏ ਆ ਤੇ ਇੱਕ ਤੇ ਜਥੇਦਾਰ ਅਕਾਲ ਤਖਤ ਦੀ ਛੁੱਟੀ ਨਹੀਂ ਹੋਏਗੀ, ਇੱਕ ਦੂਸਰੀ ਚੀਜ਼ ਇਹ ਹੈ ਵੀ ਉਹ ਥੋਕੇ ਦੀ ਚੱਟਣਗੇ, ਤੇ ਤੀਸਰੀ ਚੀਜ਼ ਹੈ ਵੀ ਜਿਹੜੀ ਫਿਰ ਮਨਮਾਨੀਆਂ ਕਰਨੀਆਂ ਬਾਦਲ ਲਾਲ ਨੇ ਆਪਣੀਆਂ ਸ਼੍ਰੋਮਣੀ ਕਮੇਟੀ 'ਚ, ਉਹ ਧਾਮੀ ਦੇ ਹੁੰਦਿਆਂ ਨਹੀਂ ਹੋ ਸਕਦੀਆਂ ਜੀ।
ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਵੀ 4 ਮਾਰਚ ਨੂੰ ਹੋਣ ਜਾ ਰਹੀ ਹੈ ਤੇ ਉਸ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਦੇ ਨਾਲ ਇਹਨਾਂ ਮੈਂਬਰਾਂ ਨੇ ਮੁਲਾਕਾਤ ਕੀਤੀ ਸੀ। ਕੀ ਲੱਗਦਾ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਦੇ ਵਿੱਚੋਂ ਜਥੇਦਾਰ ਨੂੰ ਧਾਮੀ ਨੇ ਚਿੱਠੀ ਲਿਖੀ ਸੀ ਕਿ ਉਹਨਾਂ ਨੂੰ ਫਾਰਗ ਕਰ ਦੇਣ, ਤੇ ਹੁਣ ਮੀਟਿੰਗ ਵੀ ਹੋਈ ਹੈ ਤੇ ਮੀਟਿੰਗ ਜਿਹੜੀ 4 ਮਾਰਚ ਨੂੰ ਉਹ 5 ਮੈਂਬਰੀ ਦੀ ਹੋਣ ਵੀ ਜਾ ਰਹੀ ਹੈ, ਲੱਗਦਾ ਹੈ ਕਿ ਵਾਪਸੀ ਜੇ SGPC ਦੇ ਵਿੱਚ ਨਹੀਂ ਤਾਂ ਫਿਰ ਇਹ 7 ਮੈਂਬਰੀ ਕਮੇਟੀ 'ਚ ਹੋ ਸਕਦੀ ਹੈ?
ਇਹ ਦੋ ਕਮੇਟੀਆਂ ਨੇ ਜੀ। ਇੱਕ ਕਮੇਟੀ ਜਿਹੜੀ 7 ਮੈਂਬਰੀ ਕਮੇਟੀ ਨਿਗਰਾਨ ਕਮੇਟੀ ਬਣਾਈ ਸੀ ਭਰਤੀ ਵਾਸਤੇ, ਉਹ ਉਹਨਾਂ 'ਚ 2 ਐਡਵੋਕੇਟ ਧਾਮੀ ਤੇ ਨਾਲ ਕਿਰਪਾਲ ਸਿੰਘ ਬਡੂੰਗਰ ਨਿਕਲ ਕੇ 5 ਮੈਂਬਰੀ ਰਹਿ ਗਈ।
ਜੀ।
ਇੱਕ 5 ਮੈਂਬਰੀ ਉਹ ਕਮੇਟੀ ਆ ਜਿਹੜੀ ਪਿਛਲੀ ਐਗਜ਼ੈਕਟ ਅੰਤਰਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ 5 ਮੈਂਬਰਾਂ ਦੀ ਟੀਮ ਬਣਾਈ ਗਈ ਸੀ, ਜਿਹਨੇ ਜਾ ਕੇ ਜਥੇਦਾਰ ਅਕਾਲ ਤਖਤ ਨੂੰ ਵੀ ਮਿਲਣਾ ਸੀਗਾ ਤੇ ਧਾਮੀ ਸਾਹਿਬ ਨੂੰ ਕਹਿਣਾ ਸੀ ਆਪਣਾ ਅਸਤੀਫਾ ਵਾਪਸ ਲਓ।
ਜੀ।
ਉਹ 5 ਮੈਂਬਰੀ ਕਮੇਟੀ ਜਦੋਂ ਜਥੇਦਾਰ ਨੂੰ ਮਿਲਦੀ ਹੈ ਤੇ ਜਥੇਦਾਰ ਨੂੰ ਕਹਿੰਦੀ ਵੀ ਤੁਸੀਂ ਆਪਣੇ ਆਪੇ ਤੋਂ ਆਪਣੇ ਸੱਦਾ ਤੋਂ ਬਾਹਰ ਜਾ ਰਹੇ ਹੋ, ਤੁਸੀਂ ਤੁਹਾਡਾ ਇਹ ਅਧਿਕਾਰ ਨਹੀਂ। ਤੇ ਜਥੇਦਾਰ ਅਕਾਲ ਤਖਤ ਨੇ ਜਨਤਕ ਹੋ ਕੇ ਇੰਨੀ ਗੱਲ ਕਹੀ ਸੀ ਵੀ ਮੈਨੂੰ ਅੱਜ ਇਸ ਗੱਲ ਦਾ ਪਤਾ ਲੱਗਾ ਵੀ ਜਥੇਦਾਰ ਦਾ ਅਧਿਕਾਰ ਕਿੱਥੇ ਸਿਰਫ ਉਹਦੇ ਦਫ਼ਤਰ ਦੀਆਂ ਕੰਧਾਂ ਤੱਕ ਸੀਮਤ ਹੈ, ਇਸ ਤੋਂ ਅੱਗੇ ਬਾਹਰ ਨਹੀਂ। ਜਦ ਕਿ ਸ਼੍ਰੋਮਣੀ ਕਮੇਟੀ ਦਾ ਤਾਂ ਕੋਈ ਏਰੀਆ ਨਿਰਧਾਰਤ ਆ। ਅੱਜ ਸ਼੍ਰੋਮਣੀ ਕਮੇਟੀ ਦਾ ਜਿਹੜਾ ਏਰੀਆ ਵਾ ਸ਼ੰਭੂ ਬਾਰਡਰ ਤੋਂ ਪਾਰ ਨਹੀਂ ਜਾਂਦਾ। ਅੱਗੇ ਠੀਕ ਸੀਗਾ ਵੀ ਹਰਿਆਣਾ ਵਿੱਚ ਹੈਗਾ ਸੀ ਤੇ ਹਰਿਆਣਾ ਨਿਕਲ ਚੁੱਕਾ ਹੁਣ ਇਹਦੇ ਚੋਂ। ਦੂਸਰੀ ਚੀਜ਼, ਜਥੇਦਾਰ ਅਕਾਲ ਤਖਤ ਨੂੰ ਇਹ ਕਹਿਣਾ ਵੀ ਤੁਹਾਡਾ ਅਧਿਕਾਰ ਖੇਤਰ ਸਿਰਫ ਤੇ ਸਿਰਫ ਤੁਹਾਡੇ ਦਫ਼ਤਰ ਦੇ ਚਾਰ ਦੀਵਾਰੀ ਦੇ ਅੰਦਰ, ਤੇ ਇਹ ਗੱਲ ਨੂੰ ਜਨਤਕ ਤੌਰ ਤੇ ਜਥੇਦਾਰ ਨੇ ਕਿਹਾ ਸੀਗਾ। ਜਥੇਦਾਰ ਨੇ ਇਹ ਗੱਲ ਕਹੀ ਸੀ ਵੀ ਮੈਨੂੰ ਇਹ ਕਿ ਅੱਜ ਪਤਾ ਲੱਗਾ ਵੀ ਮੇਰਾ ਅਧਿਕਾਰ ਖੇਤਰ ਇਹ ਆ।
ਲੇਕਿਨ 20 ਫਰਵਰੀ 1999 ਦਾ ਜਿਹੜਾ ਹੁਕਮਨਾਮਾ ਹੋਇਆ, ਸੌਰੀ ਮਤਾ ਹੋਇਆ ਧਰਮ ਪ੍ਰਚਾਰ ਕਮੇਟੀ ਦੇ, ਉਹਨਾਂ ਨੇ ਕਿਹਾ ਵੀ ਜਿਹੜਾ ਜਥੇਦਾਰ ਹੈ ਉਹ ਐਕਟ ਦੇ ਅਧੀਨ ਨਹੀਂ ਆਉਂਦਾ, ਉਹ ਗੁਰਦੁਆਰਾ ਐਕਟ 1925 ਚ ਨਹੀਂ ਆਉਂਦਾ, ਉਹ ਆਜ਼ਾਦ ਆ ਤੇ ਉਹਦਾ ਅਧਿਕਾਰ ਖੇਤਰ ਜਿਹੜਾ ਵਾ ਉਹ ਕੱਲਾ ਇੱਥੇ ਨਹੀਂ, ਪੰਜਾਬ ਨਹੀਂ, ਉਹਦੇ ਦੁਨੀਆ ਭਰ ਦੇ ਸਿੱਖ ਜਿੱਥੇ ਵਸਦੇ ਉੱਥੋਂ ਤੱਕ ਉਹਦਾ ਅਧਿਕਾਰ ਖੇਤਰ ਉਹ ਕਾਰਵਾਈ ਕਰ ਸਕਦਾ ਵਾ। ਅਗਲੀ ਗੱਲ, ਹੁਣ ਜਥੇਦਾਰ ਨੇ ਇੰਨੀ ਗੱਲ ਕਹਿਤੀ ਆ ਕਿ ਲੇਕਿਨ 30 ਮਾਰਚ ਨੂੰ 1999 ਨੂੰ ਇਹਨਾਂ ਨੇ ਉਹ ਧਰਮ ਪ੍ਰਚਾਰ ਦਾ ਮਤਾ ਰੱਦ ਕਰ ਦਿੱਤਾ, ਜਦੋਂ ਕਿ ਜਥੇਦਾਰ ਜਿਹੜਾ ਵਾ ਐਕਟ ਦੇ ਵਿੱਚ ਨਹੀਂ ਆਉਂਦਾ, ਉਹ 'ਚ ਹੈੱਡ ਮਿਨਿਸਟਰ ਲਿਖਿਆ, ਹੈੱਡ ਮਿਨਿਸਟਰ ਮਤਲਬ ਹੈੱਡ ਗ੍ਰੰਥੀ ਹੁੰਦਾ ਵਾ, ਜਥੇਦਾਰ ਨਹੀਂ ਹੁੰਦਾ ਅਧਿਕਾਰ ਖੇਤਰ ਦੇ ਵਿੱਚ। ਸਾਡੇ ਬਜ਼ੁਰਗ ਪਾਗਲ ਨਹੀਂ ਸੀਗੇ ਜਿਹੜੇ ਬਹੁਤੇ ਸਿਆਣੇ ਬਣੇ ਫਿਰਦੇ ਹੋਣੇ, ਉਹਨਾਂ ਨੇ ਇਸੇ ਕਰਕੇ 4 ਤਖਤ ਸ਼ਾਮਲ ਕਰਾ ਲਏ ਸੀ 1925 ਦੇ ਐਕਟ ਦੇ ਵਿੱਚ, ਲੇਕਿਨ ਜਥੇਦਾਰ ਦੀ ਭੂਮਿਕਾ ਜਿਹੜੀ ਉਹਨਾਂ ਨੇ ਬਕਾਇਦਾ ਤੌਰ ਤੇ ਕੋਈ ਨਹੀਂ ਕਰਾਈ ਸੀਗੀ। ਇਸ ਕਰਕੇ ਜਥੇਦਾਰ ਸਾਹਿਬ ਨੇ ਜਿਹੜੀ ਇਹ ਗੱਲ ਕਹੀ ਆ, ਹੁਣ ਉਹਨਾਂ ਨੇ ਅਧਿਕਾਰ ਖੇਤਰ ਜੇ ਇਹ ਆ ਤੇ ਦੁਨੀਆ ਭਰ ਦੇ ਵਿੱਚ ਬਕਾਇਦਾ ਤੌਰ ਤੇ ਜਥੇਦਾਰ ਦਾ ਅਧਿਕਾਰ ਖੇਤਰ ਜਿੱਥੇ ਵੀ ਸਿੱਖ ਵਸਦਾ ਵਾ। ਕੋਈ ਸਮਾਂ ਸੀਗਾ ਜੇ ਕਿਸੇ ਬਾਹਰਲੀ ਸਟੇਟ ਦੇ ਵਿੱਚ ਕਿਸੇ ਸਿੱਖ ਨਾਲ ਕੋਈ ਜ਼ਿਆਦਤੀ ਹੁੰਦੀ ਤੇ ਉਹ ਕਹਿੰਦਾ ਜੀ ਮੈਂ ਚੱਲਿਆ ਅੰਮ੍ਰਿਤਸਰ, ਉੱਥੋਂ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਤੁਹਾਡੇ ਨਾਲ ਨੱਚਦੇਗਾ ਤੇ ਪਿੱਛੋਂ ਭੱਜੇ ਹੁੰਦੇ ਹੁੰਦੇ ਸੀ ਸਰਕਾਰ ਤੇ ਭਾਈ ਆ ਜਾਓ ਤੁਹਾਡਾ ਮਸਲਾ ਇੱਥੇ ਹੱਲ ਕਰੇ, ਤੁਸੀਂ ਉੱਥੇ ਨਾ ਜਾਇਓ ਤੁਸੀਂ। ਇੰਨਾ ਡਰ ਸੀ ਅਕਾਲ ਤਖਤ ਦਾ ਤੇ ਸ਼੍ਰੋਮਣੀ ਕਮੇਟੀ ਦਾ, ਲੇਕਿਨ ਇਹਨਾਂ ਲੀਡਰਾਂ ਦੇ ਕੁਰਸੀ ਦੇ ਭੁੱਖਿਆਂ ਨੇ ਇਹਨਾਂ ਦਾ ਜਿਹੜੇ ਸੀ ਇਹਨੂੰ ਕਮਜ਼ੋਰ ਕੀਤਾ ਇਹਨਾਂ ਨੂੰ। ਲੇਕਿਨ ਜਥੇਦਾਰ ਨੇ ਜਿਸ ਤਰੀਕੇ ਨਾਲ 2 ਦਸੰਬਰ ਨੂੰ ਫੈਸਲੇ ਖੁੱਲ੍ਹ ਕੇ ਲਏ ਨੇ, ਫਿਰ ਉਹ ਇੰਪਲੀਮੈਂਟ ਕਰਾਏ ਨੇ, ਫਿਰ ਬਕਾਇਦਾ ਤੌਰ ਤੇ ਭਰਤੀ ਕੀਤੀ। ਭਰਤੀ ਜੀ ਜਥੇਦਾਰ ਨੇ ਕਿਹਾ ਸੀ ਵੀ ਨਾਲ ਜਿਹੜੀ ਭਰਤੀ ਕਰਨੀ ਤੇ ਹਰ ਵਿਅਕਤੀ ਦਾ ਨਾਲ ਉਹਦਾ ਸ਼ਨਾਖਤੀ ਕਾਰਡ ਹੋਣਾ ਚਾਹੀਦਾ ਕੋਈ ਨਾ ਕੋਈ, ਜਿਹਦੇ ਵਿੱਚ ਪਹਿਲਾ ਸ਼ਨਾਖਤੀ ਕਾਰਡ ਇਹ ਸੀਗਾ ਵੀ ਉਹਦਾ ਜਿਹੜਾ ਸੀਗਾ ਆਪਣਾ I card, ਜਿਹੜੀ I card ਕੋਈ ਜਿਵੇਂ ਜਿਸ ਤਰ੍ਹਾਂ ਆਪਣਾ ਹੈਗਾ ਵਾ ਆਪਣਾ ਆਧਾਰ ਕਾਰਡ, ਕੋਈ ਰਾਸ਼ਨ ਕਾਰਡ, ਕੋਈ ਪੈਨ ਕਾਰਡ, ਕੋਈ ਡਰਾਈਵਿੰਗ ਲਾਇਸੈਂਸ, ਕੋਈ ਨਾ ਕੋਈ ਉਹਦੇ 'ਚ ਹੋਣਾ ਚਾਹੀਦਾ ਸੀ। ਲੇਕਿਨ ਇਹਨਾਂ ਨੇ ਉਹਨੂੰ ਅੱਖੋਂ ਪਰੋਖੇ ਕਰਕੇ ਆਪਣੇ ਲੈਵਲ ਤੇ ਆਪੇ ਭਰਤੀ ਕੀਤੀ ਆ। ਦਾਅਵੇ ਕੀਤੇ ਜਾ ਰਹੇ ਆ ਵੀ ਅਸੀਂ 33 ਲੱਖ ਦੀ ਭਰਤੀ ਕਰ ਲਈ ਹੈ, ਤੇ ਮੈਨੂੰ ਉਮੀਦ ਨਹੀਂ ਵੀ 33,000 ਦੀ ਵੀ ਸਹੀ ਭਰਤੀ ਹੋਈ ਹੋਵੇ ਜਿਸ ਤਰ੍ਹਾਂ ਦੇ ਘਰ ਇਹਨਾਂ ਦੇ। ਇਸ ਕਰਕੇ ਦੋ ਕਮੇਟੀਆਂ ਦੀਆਂ ਮੀਟਿੰਗਾਂ ਨੇ, ਇੱਕ ਕਮੇਟੀ ਤੇ ਕੱਲ੍ਹ ਜਦੋਂ ਗਈ, ਜਿਹੜੀ 5 ਮੈਂਬਰੀ ਕਮੇਟੀ ਅੰਤਰਿਮ ਕਮੇਟੀ ਨੇ ਬਣਾਈ ਸੀਗੀ, ਪਹਿਲਾਂ ਉਹ ਜਥੇਦਾਰ ਨੂੰ ਮਿਲ ਕੇ ਆਈ ਤੇ ਜਥੇਦਾਰ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਸਭ ਕੁਝ ਜਨਤਕ ਕਰਤਾ। ਮੁੜ ਕੇ ਇਹ ਕੱਲ੍ਹ ਜਾਂਦੀ ਆ ਧਾਮੀ ਸਾਹਿਬ ਦੇ ਘਰ, ਤੇ ਧਾਮੀ ਸਾਹਿਬ ਨੂੰ ਇਹ ਦਬਾਅ ਪਾਉਂਦੀ ਵੀ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ। ਕਹਿੰਦਾ ਕਿਉਂ?
ਮੈਂ ਅਸਤੀਫਾ ਨੈਤਿਕਤਾ ਦੇ ਆਧਾਰ ਤੇ ਦਿੱਤਾ, ਜੇ ਮੈਂ ਅਸਤੀਫਾ ਵਾਪਸ ਲੈਂਦਾ ਫਿਰ ਮੇਰੇ ਪੱਲੇ ਕੀ ਰਹੂਗਾ? ਇਹ ਕੁਛ ਹੱਦ ਤੱਕ ਗੱਲ ਵੀ ਠੀਕ ਹੈ। ਮੈਂ ਪਹਿਲੇ ਦਿਨ ਕਿਹਾ ਸੀ ਵੀ ਪਹਿਲੀ ਗੱਲ ਤੇ ਧਾਮੀ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਸੀਗਾ, ਜੇ ਦੇਤਾ ਤੇ ਹੁਣ ਵਾਪਸ ਨਹੀਂ ਲੈਣਾ ਚਾਹੀਦਾ। ਇਸ ਕਰਕੇ ਜਿਹੜੀ ਕੱਲ ਮੀਟਿੰਗ ਹੋਣੀ ਆ ਜਥੇਦਾਰ ਨਾਲ, ਪੰਜ ਜਿਹੜੀ ਮੈਂਬਰਾਂ ਦੀ ਜਿਹੜੀ ਉਹ ਨਿਗਰਾਨ ਕਮੇਟੀ ਬਣੀ ਸੀਗੀ, ਉਦੋਂ ਬਾਅਦ ਉਹ ਐਲਾਨ ਕੀ ਕਰਦੇ ਉਹ ਮਹੱਤਵਪੂਰਨ ਹੋਊ। ਦੂਸਰੀ ਚੀਜ਼, ਜਿਹੜੇ ਪੰਜ ਮੈਂਬਰ ਗਏ ਸੀਗੇ ਧਾਮੀ ਸਾਹਿਬ ਨੂੰ ਕੱਲ ਮਨਾਉਣ ਵਾਸਤੇ, ਉਹਨਾਂ ਨੂੰ ਅਗਲੇ ਟਕੇ ਵਰਗਾ ਜਵਾਬ ਦਿੱਤਾ, ਭਾਈ ਤੁਸੀਂ ਆਪਣਾ ਕੰਮ ਕਰੋ, ਮੈਨੂੰ ਕਰਨ ਦਿਓ। 1.5 ਘੰਟਾ ਬੈਠੇ ਰਹੇ ਨੇ, 1.5 ਘੰਟਾ ਉਹਨਾਂ ਨੇ ਬਕਾਇਦਾ ਤੌਰ ਤੇ ਉਹਨਾਂ ਨਾਲ ਗੱਲਬਾਤ ਕੀਤੀ ਆ, ਲੇਕਿਨ ਉਹਨਾਂ ਨੇ ਕਿਸੇ ਤਣ ਪੱਤਰ ਨਹੀਂ ਲੱਗਣ ਦਿੱਤੀ। ਬਾਹਰ ਆ ਕੇ ਇੰਨੀ ਗੱਲ ਜ਼ਰੂਰ ਕਹੀ ਉਹ ਕਮੇਟੀ ਨੇ ਵੀ ਉਹਨਾਂ ਨੇ ਵਿਚਾਰ ਕਰਨ ਵਾਸਤੇ ਕਿਹਾ ਮੈਂ ਵਿਚਾਰ ਕਰੂੰਗਾ। ਵਿਚਾਰ ਕਰਨ ਵਾਸਤੇ ਜਥੇਦਾਰ ਨੂੰ ਵੀ ਕਿਹਾ ਸੀ ਉਹਨਾਂ ਨੇ, ਵਿਚਾਰ ਕਰਨ ਵਾਸਤੇ ਉਹਨਾਂ ਨੇ ਕਿਹਾ ਜਿਹੜੀ ਪਹਿਲਾਂ ਪੰਜ ਮੈਂਬਰੀ, ਪਹਿਲਾਂ ਇੱਕ ਅਕਾਲੀ ਆਗੂਆਂ ਦੀ ਕਮੇਟੀ ਗਈ ਸੀਗੀ, ਲੇਕਿਨ ਜੋ ਮੇਰੀ ਇਨਫੋਰਮੇਸ਼ਨ ਆ ਵੀ ਉਹ ਹਾਲ ਦੀ ਘੜੀ ਆਪਣਾ ਇਹ ਉਹਦਾ ਛੱਡ ਆਪਣਾ ਜਿਹੜਾ ਅਸਤੀਫਾ ਵਾਪਸ ਲੈਣ ਤਿਆਰ ਨਹੀਂ। ਲੇਕਿਨ ਇਹਨਾਂ ਦੀ ਵੀ ਮਜਬੂਰੀ ਆ, ਇਹ ਵੀ ਉਹਨੂੰ ਸਿਰਫ ਵੇਖਣ ਡਿਆ ਵੀ ਕੀ ਕਰਦਾ ਵਾ। ਇਹਨਾਂ ਦੀ ਮਜਬੂਰੀ ਆ ਵੀ ਜੇ ਉਹ ਵਾਪਸ ਆ ਗਿਆ ਫਿਰ ਜਥੇਦਾਰ ਦੀ ਛੁੱਟੀ ਨਹੀਂ ਹੋਏਗੀ। ਜੇ ਜਥੇਦਾਰ ਦੀ ਛੁੱਟੀ ਨਹੀਂ ਹੁੰਦੀ ਫਿਰ ਜਿਹੜਾ ਇਹਨਾਂ ਦਾ ਟੀਚਾ ਸੀਗਾ ਕਿ ਜਥੇਦਾਰ ਦੀ ਛੁੱਟੀ ਕਰਤੇ ਤੇ ਨਵੇਂ ਹੁਕਮ ਜਿਹੜੇ ਜਾਰੀ ਕਰਵਾ ਕੇ ਜਥੇਦਾਰ ਕੋਲੋਂ ਤੇ ਭਰਤੀ ਨੂੰ ਵੀ ਜਾਇਜ਼ ਠਹਿਰਾਇਆ ਜਾਵੇ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਮੋਹਰ ਲਵਾਈ ਜਾਵੇ। ਹੁਣ ਵੇਖੋ ਆਉਣ ਵਾਲੇ ਦਿਨ ਕੀ ਬਣਦਾ ਜੀ।
ਪੰਥ ਤੇ ਰਾਜਨੀਤੀ ਦੇ ਵਿੱਚ ਲਗਾਤਾਰ ਟਕਰਾਵ ਦੇਖਣ ਨੂੰ ਮਿਲ ਰਿਹਾ। ਇਸ ਦੇ ਵਿਚਾਲੇ ਹੁਣ ਪੰਥਕ ਜਥੇਬੰਦੀਆਂ ਦੇ ਵੱਲੋਂ ਬਲਵਿੰਦਰ ਸਿੰਘ ਭੂੰਦੜ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ, ਤੇ ਨਾਲ ਹੀ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਗਰੇਵਾਲ ਤੇ ਕੁਲਵੰਤ ਸਿੰਘ ਮੰਨਣ ਨੂੰ ਪੰਥ ਚੋਂ ਛੇਕਣ ਦੀ ਮੰਗ ਕੀਤੀ ਜਾ ਰਹੀ ਹੈ।
ਬਿਲਕੁਲ ਠੀਕ ਹੈ ਤੁਸੀਂ ਕਹਿ ਰਹੇ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਵੀ ਇੱਕ ਤੇ ਪਹਿਲੀ ਮੀਟਿੰਗ ਜਿਹੜੀ ਹੁੰਦੀ ਆ ਉਹ ਹੁੰਦੀ ਆ ਅਕਾਲ ਤਖਤ ਦੇ ਉੱਤੇ ਬਕਾਇਦਾ ਤੌਰ ਤੇ ਜਿਹੜੀ ਅਰਦਾਸ ਕਰਦੇ ਆ 1 ਮਾਰਚ ਨੂੰ। ਉਹ ਸੀ ਰਾਜਸਥਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈਗੇ ਨੇ ਹਰਦੀਪ ਸਿੰਘ ਡਿਬਡਬਾ। ਉਹ ਬਾਕੀ ਜਥੇਬੰਦੀਆਂ ਨਾਲ ਅਰਦਾਸ ਕਰਦੇ ਆ ਵੀ 2 ਦਸੰਬਰ ਦੇ ਜਾਰੀ ਹੋਏ ਅਕਾਲ ਤਖਤ ਤੋਂ ਹੁਕਮਨਾਮੇ ਇਨ ਬਿਨ ਲਾਗੂ ਕੀਤੇ ਜਾਣ। ਤੇ ਉਹਨਾਂ ਚਿਰ ਉਹਨਾਂ ਨੇ ਇੱਕ ਧਰਨਾ ਸ਼ੁਰੂ ਕਰ ਦਿੱਤਾ 1 ਮਾਰਚ ਤੋਂ। ਉਹਨਾਂ ਕਿਹਾ ਲਗਾਤਾਰ ਧਰਨਾ ਚੱਲੇਗਾ ਸਾਡਾ, ਇਹ ਚੱਲੇਗਾ ਦਰਬਾਰ ਸਾਹਿਬ ਤੋਂ ਕੋਈ 250 ਗਜ ਦੀ ਦੂਰੀ ਤੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ।
ਉਹਨਾਂ ਤੋਂ ਬਾਅਦ ਫਿਰ ਅਰਦਾਸ ਕੀਤੀ ਹੈ, ਕੱਲ੍ਹ ਕੀਤੀ ਹੈ ਬਾਕੀ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਹੈਗੀ ਆ ਅਕਾਲੀ ਦਲ 1920 ਸ਼ਾਮਲ ਆ, ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ ਸ਼ਾਮਲ ਆ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਸ਼ਾਮਲ ਆ, ਮਿਸਲ ਸਤਲੁਜ ਸ਼ਾਮਲ ਆ, ਦਰਬਾਰੇ ਖਾਲਸਾ ਸ਼ਾਮਲ ਆ, ਗਿਆਨੀ ਦਿੱਤ ਸਿੰਘ ਸਾਹਿਬ ਸਭਾ, ਇਹ ਸੰਸਥਾਵਾਂ ਸਾਰੀ ਸ਼ਾਮਲ ਨੇ। ਇਹਨਾਂ ਨੇ ਅਕਾਲ ਤਖਤ ਤੇ ਅਰਦਾਸ ਕਰਕੇ ਇਹ ਗੱਲ ਕਹੀ ਹੈ ਵੀ 2 ਦਸੰਬਰ ਦੇ ਹੁਕਮਨਾਮੇ ਤੁਰੰਤ ਲਾਗੂ ਕੀਤੇ ਜਾਣ। ਇਹਨਾਂ ਨੇ ਲਫ਼ਜ਼ ਜਿਹੜੇ ਵਰਤੇ ਵੀ ਦੁੱਕੀ ਤਿੱਕੀ ਲੀਡਰ ਅੱਜ ਅਕਾਲ ਤਖਤ ਨੂੰ ਚੁਣੌਤੀ ਦੇ ਰਹੇ ਨੇ, ਜਥੇਦਾਰ ਅਕਾਲ ਤਖਤ ਨੂੰ ਚੁਣੌਤੀ ਦੇ ਰਹੇ ਨੇ। ਉਹਨਾਂ ਕਿਹਾ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਬਕਾਇਦਾ ਤੌਰ ਤੇ ਭੂੰਦੜ ਨੇ ਕੀਤੀ ਆ, ਚੀਮੇ ਨੇ ਕੀਤੀ ਆ, ਅਰਸ਼ਦੀਪ ਕਲੇਰ ਨੇ ਕੀਤੀ ਆ, ਮਹੇਸ਼ਿੰਦਰ ਗਰੇਵਾਲ ਨੇ ਕੀਤੀ ਆ। ਈਵਨ ਇਹ ਤੱਕ ਵੀ ਕੁਲਵੰਤ ਸਿੰਘ ਮੰਨਣ, ਜਿਹੜੇ ਅਕਾਲੀ ਦਲ ਬਾਦਲ ਦੀ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਨੇ ਜਲੰਧਰ ਦੇ, ਤੇ ਨਾਲ ਉਹ ਬਕਾਇਦਾ ਤੌਰ ਤੇ ਅੱਜ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੇ। ਉਹਨਾਂ ਨੂੰ, ਇਹਨਾਂ ਸਾਰੇ ਲੀਡਰਾਂ ਨੂੰ ਉਹਨਾਂ ਨੇ ਗੱਲ ਕੀਤੀ, ਮੰਗ ਕੀਤੀ ਆ ਵੀ ਇਹ ਪੰਥ 'ਚ ਰਹਿਣ ਕਾਬਲ ਨਹੀਂ, ਇਹਨਾਂ ਨੂੰ ਬਿਨਾਂ ਕਿਸੇ ਦੇਰੀ ਤੋਂ ਪੰਥ 'ਚੋਂ ਛੇਕਿਆ ਜਾਵੇ, ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾਵੇ ਕਿ ਇਹ ਸਾਡੀ ਅਗਵਾਈ ਨਹੀਂ ਕਰ ਸਕਦੇ। ਹੁਣ ਉਹ ਛੇਕਿਆ ਜਾਂਦਾ ਨਹੀਂ ਛੇਕਿਆ ਜਾਂਦਾ ਤੇ ਉਹਦੇ ਬਾਅਦ ਦੀ ਗੱਲ ਸਾਡੀ ਇੱਕ ਪਰੰਪਰਾ ਰਹੀ, ਜਿਹੜਾ ਇੱਥੇ ਚੜ੍ਹ ਕੇ ਆਉਂਦਾ ਉਹਨੂੰ ਤੇਗ ਤੇ ਜਿਹੜਾ ਇੱਥੇ ਝੁੱਕ ਕੇ ਆਉਂਦਾ ਉਹਨੂੰ ਦੇਗ। ਕਹਿਣ ਤੋਂ ਭਾਵ ਆ ਵੀ ਇੱਕ ਬਖਸ਼ਿੰਦ ਤਖਤ ਆ, ਜਿਹੜਾ ਇੱਥੇ ਝੁੱਕ ਕੇ ਆਉਂਦਾ, ਹੱਥ ਜੋੜ ਕੇ ਆਉਂਦਾ ਤੇ ਉਹਦੀ ਫਰਿਆਦ ਵੀ ਸੁਣੀ ਜਾਂਦੀ ਹੈ, ਤੇ ਉਹ ਜਿਹਨੇ ਗਲਤੀ ਕੀਤੀ ਹੈ, ਬੱਜਰ ਗੁਨਾਹ ਕੀਤਾ, ਉਹਦੀ ਤਨਖਾਹ ਲਾਹ ਕੇ ਉਹਨੂੰ ਖਤਮ ਕੀਤਾ ਜਾਂਦਾ, ਉਹਦੇ ਗੁਨਾਹ ਮਾਫ ਕੀਤੇ ਜਾਂਦੇ ਆ। ਤਨਖਾਹ ਦਾ ਮਤਲਬ ਤੇ ਇਹ ਨਹੀਂਗਾ ਬੜੀ ਵੱਡੀ ਸਜ਼ਾ ਲਾ ਦਿੰਦੀ ਹੈ। ਤਨਖਾਹ ਦਾ ਮਤਲਬ ਹੁੰਦਾ ਵੀ ਤੁਹਾਡੇ ਨਿਤਨੇਮ ਚ ਵਾਧਾ ਕੀਤਾ ਜਾਂਦਾ। ਜਿਹੜੀ ਤੁਸੀਂ ਹਰ ਰੋਜ਼ ਗੁਰੂ ਘਰ ਜਾ ਕੇ ਸੇਵਾ ਕਰਦੇ ਹੋ, ਹਰ ਰੋਜ਼ ਤੁਸੀਂ ਪਾਠ ਕਰਦੇ ਹੋ, ਪੰਜ ਬਾਣੀ ਦਾ ਪਾਠ ਕਰਦੇ ਹੋ, ਤੁਹਾਡੀ ਉਹਦੇ ਵਿੱਚ ਵਾਧਾ ਕੀਤਾ ਜਾਂਦਾ। ਤੁਸੀਂ ਹੁਣ ਜਿਹੜਾ ਵਾ ਉਹ ਪੰਜ ਬਾਣੀਆਂ ਦਾ ਪਾਠ ਤੇ ਕਰਨਾ ਹੀ ਕਰਨਾ ਜਿਹੜਾ ਕਰਨਾ, ਨਾਲ ਜਿਹੜੀ ਹੈ ਇਹਦੇ ਤੇ ਤੁਸੀਂ ਹੁਣ ਇਹ ਜਿਹੜੀ ਆ ਹੈਗੀ ਆ ਪੰਜ ਮੈਂਬਰੀ ਕਮੇਟੀ, ਇਹਨਾਂ ਨੂੰ ਜੇ ਇਹ ਜਿਹੜੇ ਲੀਡਰ ਹੈ, ਜੇ ਇਹਨੂੰ ਪੰਥ ਤੋਂ ਛੇਕਿਆ ਜਾਂਦਾ ਤੇ ਉਹ ਜਥੇਦਾਰ ਅਕਾਲ ਤਖਤ ਕਾਰਵਾਈ ਕਰ ਸਕਦਾ ਵਾ। ਜੇ ਇਹ ਜਥੇਦਾਰ ਰਹਿੰਦਾ ਤੇ ਇੱਥੋਂ ਕਾਰਵਾਈ ਹੋਣੀ ਸੰਭਵ ਹੋ ਸਕਦੀ ਕਾਰਵਾਈ। ਲੇਕਿਨ ਮੈਂ ਇਹ ਵੀ ਦੱਸ ਦਿਆਂ ਕਿ ਇਹਨਾਂ ਨੇ ਐਤਕੀ 7 ਤਰੀਕ ਨੂੰ, ਮੇਰੀ ਜਿੱਥੋਂ ਤੱਕ ਇਨਫੋਰਮੇਸ਼ਨ ਆ ਵੀ ਜਥੇਦਾਰ ਦੀ ਛੁੱਟੀ ਕਰਕੇ ਕੋਈ ਨਾ ਕੋਈ ਆਪਣਾ ਹੱਥ ਠੋਕਾ ਜਥੇਦਾਰ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੇ 7 ਤਰੀਕ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਰਘੂਜੀਤ ਸਿੰਘ ਵਿਰਕ ਕਰਨਗੇ। ਧਾਮੀ ਸਾਹਿਬ ਇਸ ਮੀਟਿੰਗ ਸ਼ਾਮਲ ਨਹੀਂ ਹੋਣਗੇ ਜੀ।
ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਸਰ ਕੇਜਰੀਵਾਲ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਸਨ ਕਿ ਉਹ ਹੁਣ ਪੰਜਾਬ ਦੇ ਵੱਲੋਂ ਰਾਜ ਸਭਾ ਮੈਂਬਰ ਬਣਨ ਲਈ ਕਾਹਲੇ ਨੇ, ਤੇ ਹੁਣ ਇੱਕ ਹੋਰ ਚਰਚਾ ਨਾਲ ਜੁੜ ਗਈ ਹੈ। ਇਹ ਗੱਲ ਕਹੀ ਜਾ ਰਹੀ ਹੈ ਕਿ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਕਿਸੇ ਵੇਲੇ ਵੀ ਮੰਤਰੀ ਦੀ ਸਹੁੰ ਚੁਕਾਈ ਜਾ ਸਕਦੀ ਹੈ। ਕੀ ਲੱਗਦਾ ਹੈ?
ਵੇਖੋ, ਸੰਜੀਵ ਅਰੋੜਾ ਦੀ ਮੁੱਖ ਮੰਤਰੀ ਨਾਲ ਮੀਟਿੰਗ ਹੁੰਦੀ ਹੈ
ਜੀ।
ਉਹਨਾਂ ਨਾਲ ਮੀਟਿੰਗ ਕਰਨ ਦਾ ਮਤਲਬ ਇਹ ਹੀ ਆ ਵੀ ਭਾਈ ਮੈਨੂੰ ਤੁਸੀਂ ਸਹੁੰ ਕਦੋਂ ਚੁਕਾ ਰਹੇ ਹੋ? ਉਹਦਾ ਕਾਰਨ ਕੀ ਆ ਵੀ ਜਿੰਨੀ ਜਲਦੀ ਉਹ ਸਹੁੰ ਚੁੱਕਣਗੇ ਮੰਤਰੀ ਦੀ, ਓਨੀ ਜਲਦੀ ਉਹ ਰਾਜ ਸਭਾ ਦੀ ਸੀਟ ਖਾਲੀ ਕਰਨਗੇ ਤੇ ਓਨੀ ਜਲਦੀ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਰਾਜ ਸਭਾ ਜਾਣ ਲਈ ਉਹਨਾਂ ਦੀ ਲਾਈਨ ਕਲੀਅਰ ਹੋ ਜਾਊਗੀ। ਕੇਜਰੀਵਾਲ ਵਾਸਤੇ ਇਸ ਵੇਲੇ ਕੋਈ ਨਾ ਕੋਈ ਸੰਵਿਧਾਨਕ ਅਹੁਦਾ ਹੋਣਾ ਬਹੁਤ ਜ਼ਰੂਰੀ ਹੈ, ਜਿਸ ਤਰੀਕੇ ਨਾਲ ਸਰਕਾਰ ਉਹਨਾਂ ਦੇ ਪਿੱਛੇ ਪਈ ਹੈ। ਆਉਣ ਵਾਲੇ ਦਿਨਾਂ 'ਚ ਪੋਸੀਬਿਲਿਟੀ ਆ ਵੀ ਉਹਨਾਂ ਦੀਆਂ ਜ਼ਮਾਨਤਾਂ ਜਮੂਨਤਾਂ ਰੱਦ ਕਰਾ ਕੇ ਤੇ ਉਹਨਾਂ ਨੂੰ ਜੇਲ੍ਹ ਯਾਤਰਾ ਭੇਜਿਆ ਜਾਵੇ, ਸਿਸੋਦੀਆ ਨੂੰ, ਇਹਨੂੰ ਕੇਜਰੀਵਾਲ ਨੂੰ ਤੇ ਸਤਿੰਦਰ ਜੈਨ, ਇਹ ਸਾਰੇ ਫਿਰ ਜੇਲ੍ਹ ਜਾਣਗੇ। ਉਹਦੇ ਵਾਸਤੇ ਜੇ ਸੰਵਿਧਾਨਕ ਅਹੁਦਾ ਹੋਊਗਾ ਤੇ ਉਹਦੇ ਵਿੱਚ ਅਗਾਂਹ ਬੇਲ ਲੈਣ ਵਾਸਤੇ ਜਾਂ ਕੋਈ ਆਪਣਾ ਕਾਨੂੰਨੀ ਚਾਰਾਜੋਈ ਕਰਨ ਵਾਸਤੇ ਥੋੜ੍ਹੀ ਜਿਹੀ ਸਹੂਲਤ ਹੋਏਗੀ। ਹੁਣ ਜੇ ਤੇ ਵੇਟ ਕਰਨ ਵੀ ਕਦੋਂ ਇਲੈਕਸ਼ਨ ਹੁੰਦੀ ਹੈ ਜਿਹੜੀ ਲੁਧਿਆਣਾ ਪੱਛਮੀ ਦੀ, ਫਿਰ ਤੇ 2 ਮਹੀਨੇ ਵੀ ਲੱਗ ਸਕਦੇ ਆ, 3 ਮਹੀਨੇ ਲੱਗ ਸਕਦੇ, ਕੋਈ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨ ਹੋ ਜਾਂਦੀ ਜਨਵਰੀ ਤੋਂ ਲੈ ਕੇ ਜੂਨ ਤੱਕ।
ਜੀ।
ਲੇਕਿਨ ਇੱਥੇ ਹੁਣ ਇਹਨਾਂ ਨੂੰ ਇਹ ਆ ਵੀ 6 ਮਹੀਨੇ ਤੱਕ ਕੋਈ ਵੀ ਵਿਅਕਤੀ, ਕਿਸੇ ਵੀ ਵਿਅਕਤੀ ਨੂੰ ਜਿਹੜੀ ਆ ਸਰਕਾਰ ਪ੍ਰੋਵੀਜ਼ਨ ਮੰਤਰੀ ਬਣਾ ਸਕਦੀ ਹੈ, ਭਾਵੇਂ ਉਹ ਇੱਕ ਸਧਾਰਨ ਵਿਅਕਤੀ ਹੋਵੇ। ਹੁਣ ਇਹਨਾਂ ਦਾ ਮਤਲਬ ਇਹ ਆ ਵੀ ਜਿੰਨੀ ਜਲਦੀ ਸੰਜੀਵ ਅਰੋੜਾ ਨੂੰ ਉੱਥੇ ਮੰਤਰੀ ਬਣਾਇਆ ਜਾਂਦਾ ਤੇ ਓਨੀ ਜਲਦੀ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਰਾਜ ਸਭਾ ਮੈਂਬਰ ਬਣ ਜਾਣਗੇ। ਜੇ ਉਹ ਰਾਜ ਸਭਾ ਮੈਂਬਰ ਬਣ ਜਾਂਦੇ ਨੇ ਤੇ ਫਿਰ ਉਹਨਾਂ ਤੇ ਥੋੜ੍ਹੇ ਜਿਹੇ ਸੰਕਟ ਦੇ ਬੱਦਲ ਘੱਟ ਹੋ ਜਾਣਗੇ, ਜਿਹੜੇ ਸੰਕਟ ਦੇ ਬੱਦਲ ਪੂਰੇ ਮੰਡਰਾ ਹੀ ਰਹੇ ਨੇ। ਉਹ ਤੇ ਕੋਈ ਨਾ ਕੋਈ ਬਹਾਨਾ ਲੱਭ ਰਹੇ ਨੇ ਵੀ ਕਿਸੇ ਤਰੀਕੇ ਨਾਲ ਫੜ ਕੇ ਜੇਲ੍ਹ ਭੇਜਿਆ ਜਾਵੇ। ਇਸ ਕਰਕੇ ਜਿਹੜੀ ਮੀਟਿੰਗ ਮੁੱਖ ਮੰਤਰੀ ਨੇ ਹੋਈ ਉਹ ਸੰਕੇਤ ਇਹ ਦੇ ਰਹੀ ਆ ਕਿ ਕਿਸੇ ਵੇਲੇ ਵੀ ਅਨਾਉਂਸਮੈਂਟ ਹੋ ਜਾਂਦੀ ਹੈ ਵੀ ਫਲਾਣੇ ਦਿਨ ਜਿਹੜੇ ਸੰਜੀਵ ਅਰੋੜਾ ਉਹ ਬਤੌਰ ਮੰਤਰੀ ਸਹੁੰ ਚੁੱਕਣਗੇ। 6 ਮਹੀਨੇ ਤੱਕ ਬਿਨਾਂ ਉਹ ਚੋਣ ਲੜਿਆ, ਬਿਨਾਂ ਵਿਧਾਨ ਸਭਾ ਮੈਂਬਰ ਬਣਿਆ, ਬਿਨਾਂ MLA ਬਣਿਆ, ਉੱਥੇ ਆਪਣੇ ਅਹੁਦੇ ਤੇ ਰਹਿ ਸਕਦੇ ਆ। ਤੇ 4 ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਚੋਣ ਕਰਾਉਣੀ ਪੈਣੀ ਹੈ ਤੇ ਉਹਦੇ ਵਿੱਚ ਵਿੱਚ ਜਿਹੜੀ ਹੈ ਚੋਣ ਜਿੱਤ ਕੇ ਤੇ ਫਿਰ ਆਪਣੀ ਜਿਹੜੀ ਹੈ ਪੱਕੀ ਸੀਟ ਸੰਭਾਲ ਲੈਣਗੇ ਮੁੱਖ ਮੰਤਰੀ ਦੀ। ਤੇ ਕੇਜਰੀਵਾਲ ਸਾਹਿਬ ਕਿਉਂ ਜਿੱਦਣ ਇਹਨਾਂ ਸੀਟ ਸੰਭਾਲੀ ਉਸੇ ਦਿਨ ਇਹਨਾਂ ਨੂੰ ਉੱਥੋਂ ਰਾਜ ਸਭਾ ਤੋਂ ਅਸਤੀਫਾ ਦੇਣਾ ਪੈਣਾ। ਇਸ ਕਰਕੇ ਕੇਜਰੀਵਾਲ ਸਾਹਿਬ ਉਦੋਂ ਜ਼ਿਆਦਾ ਕਾਹਲੇ ਵੀ ਛੇਤੀ ਛੇਤੀ ਕਰੋ, ਮੈਨੂੰ ਰਾਜ ਸਭਾ 'ਚ ਭੇਜੋ ਜੀ। ਜੀ।
ਅੱਜ SGPC ਨੂੰ ਵੀ ਕੇਂਦਰ ਨੇ ਇੱਕ ਵੱਡਾ ਝਟਕਾ ਦਿੱਤਾ ਹੈ। SGPC ਨੇ ਜਿਹੜੀ ਪੱਤਰ ਲਿਖਿਆ ਸੀਗਾ, ਜਦੋਂ ਜਿਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਨ, ਉਸ ਵੇਲੇ ਜਦੋਂ ਗੁਰਬਾਣੀ ਨੂੰ ਲੈ ਕੇ ਕਾਫੀ ਛਿੜਿਆ ਹੋਇਆ ਸੀ ਵਿਵਾਦ, ਤੇ ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਬ੍ਰੋਡਕਾਸਟ ਮੰਤਰਾਲੇ ਨੂੰ ਇਹ ਚਿੱਠੀ ਲਿਖੀ ਗਈ ਸੀ ਕਿ ਹੁਣ SGPC ਨੂੰ ਇੱਕ ਨਿੱਜੀ ਚੈਨਲ ਬਣਾਉਣ ਦੇ ਲਈ ਜਿਹੜੀ ਹੈ ਉਹ ਮਨਜ਼ੂਰੀ ਦਿੱਤੀ ਜਾਵੇ ਤਾਂ ਕਿ ਉਹ ਸਿੱਧਾ ਪ੍ਰਸਾਰਣ ਕਰ ਸਕਣ ਗੁਰਬਾਣੀ ਦਾ। ਪਰ ਹੁਣ ਕੇਂਦਰ ਨੇ ਜਿਹੜੀ ਉਹ ਮੰਗ ਸੀ ਉਹਨੂੰ ਠੁਕਰਾ ਦਿੱਤਾ ਹੈ ਤੇ ਉਹ SGPC ਨੂੰ ਬੜਾ ਵੱਡਾ ਝਟਕਾ ਲੱਗਾ। ਕੀ ਲੱਗਦਾ ਕਿ ਹੁਣ ਅੱਗੇ ਕੀ ਕੀਤਾ ਜਾਵੇਗਾ?
ਐਕਚੁਅਲੀ ਬੇਸਿਕਲੀ ਇਹ ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ। ਇਹ ਗੱਲ ਕਹਿੰਦੇ ਵੀ ਜਿਹੜਾ ਸੈਟੇਲਾਈਟ ਮਿਲਣਾ ਸਾਨੂੰ, ਚੈਨਲ ਮਿਲਣਾ ਵਾ, ਉਹ ਇੰਡੀਵਿਜੂਅਲ ਨੰਬਰਾਂ ਤੇ ਮਿਲਣਾ, ਸ਼੍ਰੋਮਣੀ ਕਮੇਟੀ ਦੇ ਨਾਂ ਤੇ ਨਹੀਂ। ਬਿਲਕੁਲ ਗਲਤ ਝੂਠ ਬੋਲ ਰਹੇ ਨੇ। ਜਦੋਂ ਇਹ ਫਾਈਲ ਉਸ ਟਾਈਮ ਤੇ ਗਈ ਸੀ ਤੇ ਕੰਸਰਨਡ ਮਿਨਿਸਟਰ ਨੇ ਇਹ ਫਾਈਲ ਆਪਣੇ ਮੱਥੇ ਨਾਲ ਲਾਈ ਸੀਗੀ, ਲਓ ਜੀ ਮੈਨੂੰ ਵੀ ਗੁਰੂ ਘਰ ਦਾ ਮੌਕਾ, ਸੇਵਾ ਕਰਨ ਦਾ ਮੌਕਾ ਮਿਲ ਗਿਆ ਵੀ ਉੱਥੇ ਚੈਨਲ ਬਣਾਉਣਾ। ਤੁਹਾਨੂੰ ਪਤਾ ਹੋਏਗਾ ਜਿਹੜੇ ਸਾਡੇ ਗਿਆਨੀ ਹਰਪ੍ਰੀਤ ਸਿੰਘ ਜਦੋਂ ਕਾਰਜਕਾਰੀ ਜਥੇਦਾਰ ਸੀਗੇ
ਜੀ,
ਇਹਨਾਂ ਨੇ ਇਹ ਗੱਲ ਕਹੀ ਸੀ ਵੀ ਸ਼੍ਰੋਮਣੀ ਕਮੇਟੀ ਆਪਣਾ ਇਮੀਡੀਏਟਲੀ YouTube channel ਬਣਾਵੇ ਤੇ ਨਾਲ ਸੈਟੇਲਾਈਟ ਚੈਨਲ ਜਿਹੜਾ 1 ਮਹੀਨੇ 'ਚ ਬਣਾਵੇ। ਇਸ ਗੱਲ ਨੂੰ 2 ਸਾਲ ਤੋਂ ਵੱਧ ਸਮਾਂ ਹੋ ਚੱਲਿਆ। ਸੈਟੇਲਾਈਟ ਚੈਨਲ ਦੇ ਉੱਤੇ ਜੋ ਸ਼ਰਤਾਂ ਤੁਸੀਂ ਪੂਰੀਆਂ ਕਰੋ, ਕੀ ਕਰਨਗੇ? ਹੁਣ ਬਹਾਨਾ ਇਹਨਾਂ ਨੇ ਬਣਾਤਾ ਵੀ ਸ਼੍ਰੋਮਣੀ ਕਮੇਟੀ ਦੇ ਸੰਸਥਾ ਦੇ ਨਾਲ ਸਾਰੇ ਕਾਰਜ ਹੁੰਦੇ ਨੇ, ਕਿਸੇ ਇੱਕ ਵਿਅਕਤੀ ਨੂੰ ਬਕਾਇਦਾ ਤੌਰ ਤੇ ਨਾਂ ਤੇ ਨਹੀਂ ਹੁੰਦੇ। ਭਾਈ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਨਾਂ ਤੇ ਬੜਾ ਕੁਝ ਹੁੰਦਾ। ਜੇ ਮੌਜੂਦਾ ਪ੍ਰਧਾਨ ਕੋਈ ਹੈਗਾ ਤੇ ਡਿਊ ਟੂ ਪ੍ਰਧਾਨਗੀ ਸੀਟ ਕਰਕੇ ਹੈਗਾ, ਉਹਦਾ ਨਹੀਂ। ਇਸ ਕਰਕੇ ਇਹਨਾਂ ਦੀ ਹੁਣ ਜਿਹੜੀ ਆ ਉਹ ਇੱਕ ਹਿਸਾਬ ਦੀ ਇਹਨਾਂ ਹੁੰਦੇ ਆ ਵੀ ਪੀਟੀਸੀ ਨੂੰ ਜਾਰੀ ਰੱਖਣ ਵਾਸਤੇ, ਪੀਟੀਸੀ ਨੂੰ ਜਾਰੀ ਰੱਖਣ ਵਾਸਤੇ ਸਿਰਫ ਇਹਨਾਂ ਨੇ ਪਖੰਡ ਰਚਿਆ ਵੀ ਵੇਖੋ ਜੀ ਸਾਡੀ ਤੇ ਜਿਹੜੀ ਆ ਇੰਡੀਵਿਜੂਅਲ ਬੰਦੇ ਤੇ ਅਸੀਂ ਦੇ ਨਹੀਂ ਸਕਦੇ, ਇਹ ਤੇ ਸ਼੍ਰੋਮਣੀ ਕਮੇਟੀ ਦਾ ਤੇ ਚੈਨਲ ਬਣਨਾ ਚਾਹੀਦਾ। ਉਹ ਉੱਥੇ ਅਲਾਉ ਨਹੀਂ ਕਰਦੇ। ਅੱਜ ਦੀ ਡੇਟ ਦੇ ਵਿੱਚ 11 ਲੱਖ ਜਿਹੜੇ ਨੇ ਸਬਸਕ੍ਰਾਈਬਰ ਨੇ ਜਿਹੜਾ ਇਹਨਾਂ ਦਾ YouTube channel ਆ। ਟੋਟਲ ਜਿਹੜੇ ਗੁਰੂ ਦਰਬਾਰ ਸਾਹਿਬ ਤੋਂ ਕੀਰਤਨ ਲਿਵ ਵੇਖਦੇ ਉਹਨਾਂ ਦੀ 40 ਤੋਂ ਲੈ ਕੇ ਤੇ 45 ਲੱਖ ਤੱਕ ਲੋਕ ਦੇਖਦੇ ਨੇ ਇਹਨੂੰ। ਜੇ ਇਹਨਾਂ ਦੇ YouTube channel ਤੇ ਇੰਨੇ ਸਬਸਕ੍ਰਾਈਬਰ ਤੇ ਜੇ ਸੈਟੇਲਾਈਟ ਚੈਨਲ ਕੀਤਾ ਜਾਊਗਾ ਤੇ ਫੇਰ ਕਿੰਨੇ ਹੋਣਗੇ? ਉਹਦੇ 'ਚ ਇਹ ਹੋਊਗੀ ਜਿਹੜੇ ਇਹਨਾਂ ਦੇ ਆਪਣੇ ਚੈਨਲ ਆ, ਹੁਣ PTC channel ਦਾ ਇੱਕ ਚੈਨਲ ਤਾਂ ਹੈ ਨਹੀਂ, ਉਹ PTC ਮੇਰੇ ਖਿਆਲ ਸ਼ਾਇਦ ਹੈਗਾ, ਸੰਗੀਤ ਵੀ ਹੈਗਾ, PTC Gurbani ਵੀ ਹੈਗਾ, PTC ਸਿਮਰਨ ਵੀ ਹੈਗਾ, ਕਈ ਚੈਨਲ ਉਹਨਾਂ ਦੇ ਹੈਗੇ।
ਉਹ ਚੈਨਲ ਜਿਹੜੇ ਆ ਜੇ ਬੰਦ ਹੋ ਜਾਣਗੇ ਜੇ ਕਿਤੇ SGPC ਦਾ ਆਪਣਾ ਚੈਨਲ ਸ਼ੁਰੂ ਹੋ ਜਾਂਦਾ। ਤੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਉਹ ਕਰਨਾ ਪੈਣਾ ਇਹਨਾਂ ਨੂੰ। ਲੇਕਿਨ ਹਾਲ ਦੀ ਘੜੀ ਇਹ ਜਾਣਬੁੱਝ ਕੇ ਬੇਈਮਾਨੀ ਕਰ ਰਹੇ ਨੇ। ਜਿਹੜੀ ਗੱਲ ਕਹਿ ਰਹੇ ਨੇ ਜੀ ਵੇਖੋ ਜੀ ਸਾਨੂੰ ਤੇ ਇਹ ਉਹਨਾਂ ਕਹਿ ਦਿੱਤਾ ਵੀ ਭਾਈ ਇਹ ਇੰਡੀਵਿਜੂਅਲ ਨਾਂ ਤੇ ਦੇ ਸਕਦੇ, ਅਸੀਂ SGPC ਨਾਂ ਤੇ ਨਹੀਂ ਦੇ ਸਕਦੇ ਇਹਨਾਂ ਨੂੰ। ਇਹ ਗਲਤ ਆ। ਪ੍ਰਧਾਨ SGPC ਨੂੰ ਸਭ ਕੁਝ ਮਿਲ ਸਕਦਾ ਵਾ, ਕਿਉਂਕਿ ਜਿਹੜਾ ਮੰਤਰੀ ਆਪਣੇ ਮੱਥੇ ਨੂੰ ਫਾਈਲ ਲਾ ਸਕਦਾ ਵੀ ਸ਼ੁਕਰ ਆ ਗੁਰੂ ਘਰ ਦੀ ਸੇਵਾ ਕਰਨ ਦਾ ਮੈਨੂੰ ਕੋਈ ਮੌਕਾ ਮਿਲਿਆ। ਲੇਕਿਨ ਪਹਿਲੀ ਗੱਲ ਤੇ ਦੱਸ ਦਿਓ ਵੀ 2-2 ਸਾਲ ਲੱਗ ਜਾਂਦੇ। ਏਡੀ ਵੱਡੀ ਸੰਸਥਾ ਨੇ ਆਪਣਾ ਜਿਹੜਾ ਚੈਨਲ ਸ਼ੁਰੂ ਕਰਨਾ ਸੀ, ਇਹਦੇ ਵਿੱਚ ਰੋਕ ਕੋਈ ਨਹੀਂ ਸੀ ਹੈਗੀ, ਲੇਕਿਨ ਸਿਰਫ ਤੇ ਸਿਰਫ PTC ਨੂੰ ਜਾਰੀ ਰੱਖਣ ਵਾਸਤੇ ਹੁਣ ਇਹ ਪਖੰਡਬਾਜ਼ੀਆਂ ਕਰ ਰਹੇ ਨੇ, ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਜੀ।
ਧੰਨਵਾਦ ਸਰ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਸ਼ੁਕਰੀਆ ਜੀ, ਸ਼ੁਕਰੀਆ।
ਜਥੇਦਾਰ ਨੂੰ ਜੋ ਹਟਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਜਥੇਦਾਰ ਨੂੰ ਹਟਾਇਆ ਜਾਂਦਾ ਹੈ, ਨਵੇਂ ਜਥੇਦਾਰ ਆਉਂਦੇ ਨੇ ਤੇ ਕੀ ਧਾਮੀ ਆਪਣਾ ਅਸਤੀਫਾ ਵਾਪਸ ਲੈਂਦੇ ਨੇ? ਜੋ 7 ਮਾਰਚ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਕਿ ਧਾਮੀ ਉਸ ਦੇ ਵਿੱਚ ਹਿੱਸਾ ਲੈਂਦੇ ਨੇ ਜਾਂ ਫਿਰ ਨਹੀਂ ਲੈਂਦੇ ਨੇ, ਇਹ ਸਮਾਂ ਹੀ ਦੱਸੇਗਾ। ਫਿਲਹਾਲ ਤੁਸੀਂ ਉਦੋਂ ਤੱਕ ਬਣੇ ਰਹੋ one india punjabi ਦੇ ਨਾਲ।